ਤਾਂ ਦੋਸਤੋ, ਜੇਕਰ ਤੁਸੀਂ ਵੀ PBW 826 ਕਿਸਮ ਲਗਾਈ ਹੋਈ ਹੈ ਨਾ, ਤਾਂ ਸਾਵਧਾਨ ਹੋ ਜਾਓ। ਹੁਣ ਤੱਕ ਦੀ ਸਭ ਤੋਂ ਭਿਆਨਕ ਬਿਮਾਰੀ, ਸਭ ਤੋਂ ਖਤਰਨਾਕ ਬਿਮਾਰੀ ਨੇ ਇਸ ਕਿਸਮ ਉੱਪਰ ਹਮਲਾ ਕਰ ਦਿੱਤਾ ਤੇ ਹਮਲਾ ਵੀ ਇੰਨਾ ਭਿਆਨਕ ਆ ਨਾ ਕਿ ਦੌਗੀਆਂ ਦੌਗੀਆਂ ਆਪਣੀ ਜਿਹੜੀ ਇਹ PBW 826 ਕਣਕ ਆ ਨਾ, ਬਿਲਕੁਲ ਹੀ ਖਤਮ ਹੁੰਦੀ ਜਾ ਰਹੀ ਆ ਤੇ ਸਪਰੇਅ ਵੀ ਬਹੁਤ ਘੱਟ ਕੰਮ ਕਰ ਰਹੀ ਆ। ਹਾਂ ਦੋਸਤੋ, ਜਿਹੜੀ PB 826 ਕਿਸਮ ਆ ਨਾ, ਇਸ ਉੱਪਰ ਪੀਲੀ ਕੁੰਗੀ ਨੇ ਹਮਲਾ ਕਰ ਦਿੱਤਾਗਾ। ਕੁਝ ਕਿਸਾਨ ਵੀਰ ਕਹਿਣਗੇ ਹੁਣ ਨਵੀਂ ਵੈਰਾਈਟੀ ਆ ਯਾਰ, ਮਾੜਾ ਮੋਟਾ ਹਮਲਾ ਆਇਆ ਹੋਊਗਾ। ਨਾ ਨਾ ਦੋਸਤੋ, ਇਹਦੇ ਉੱਪਰ ਇੰਨੀ ਤੇਜ਼ੀ ਨਾਲ ਹਮਲਾ ਕੀਤਾ ਨਾ ਪੀਲੀ ਕੁੰਗੀ ਨੇ ਕਿ ਦੌਗੀਆਂ ਦੌਗੀਆਂ ਬਿਲਕੁਲ ਖਤਮ ਹੀ ਕਰ ਦਿੱਤੀਆਂ। ਹਾਲੇ ਤੱਕ ਇੰਨੀ ਤੇਜ਼ੀ ਨਾਲ ਇੰਨਾ ਭਿਆਨਕ ਹਮਲਾ ਹੋਰ ਕਿਸੇ ਵੀ ਵੈਰਾਈਟੀ ਉੱਪਰ ਨਹੀਂ ਹੋਇਆ। HD 2851 variety ਸਾਰੇ ਕਿਸਾਨ ਵੀਰ ਜਾਣਦੇ ਨਾ, ਇਹ ਤਾਂ ਬਿਮਾਰੀਆਂ ਦੀ ਮਾਂ ਆ ਗਈ। ਸਭ ਤੋਂ ਪਹਿਲਾਂ ਪੀਲੀ ਕੁੰਗੀ ਦਾ ਜੇਕਰ ਹਮਲਾ ਆਉਂਦਾ, ਇਸ ਉੱਪਰ ਆਉਂਦਾ, ਪਰੰਤੂ ਸਪਰੇਅ ਕਰਨਾ ਕੰਟਰੋਲ ਹੋ ਜਾਂਦਾ ਸੀਗਾ। ਪਰੰਤੂ ਇਸ ਉੱਪਰ ਅਵੇਸਲੀ ਨਾ ਫਿਰਦੇ ਰਹੋ ਆਪਣੇ। ਜੇਕਰ ਤੁਸੀਂ ਵੀ PBW 826 ਕਿਸਮ ਲਗਾਈ ਹੋਈ ਹੈ ਨਾ, ਕਿਰਪਾ ਕਰਕੇ ਖੇਤ ਗੇੜਾ ਮਾਰੋ। ਦੌਗੀਆਂ ਦੌਗੀਆਂ ਬਿਲਕੁਲ ਖਤਮ ਹੀ ਕਰ ਦਿੱਤੀਆਂ, ਇੰਨੀ ਤੇਜ਼ੀ ਨਾਲ ਹਮਲਾ ਵੱਧ ਰਿਹਾ ਪੀਲੀ ਕੁੰਗੀ ਦਾ। ਤੇ ਮੇਰਾ ਹੁਣ ਉਹਨਾਂ ਯੂਨੀਵਰਸਿਟੀ ਦੇ ਡਾਕਟਰਾਂ ਨੂੰ, ਮਾਹਰਾਂ ਨੂੰ ਸਵਾਲ ਆ ਯਾਰ, ਵੈਰਾਈਟੀ ਲਾਂਚ ਹੋਈ ਨਹੀਂ, ਪਹਿਲੀ ਬਿਮਾਰੀਆਂ ਆਉਣ ਲੱਗ ਗਈਆਂ, ਇਹ ਕਿਹੋ ਜਿਹੀ ਵੈਰਾਈਟੀ ਕੱਢੀ ਆ? ਬਾਕੀ ਉਹਨਾਂ ਯੂਟਿਊਬਰ ਭਰਾਵਾਂ ਨੂੰ ਵੀ ਬੇਨਤੀ ਆ, ਕਿਰਪਾ ਕਰਕੇ ਆਪਾਂ ਪ੍ਰਮੋਸ਼ਨ ਤਾਂ ਬਹੁਤ ਕੀਤੀ ਸੀ PBW 826 ਦੀ, ਇੰਨਾ ਝਾੜ ਆ ਬਾਈ, 80 ਮਣ ਕਿੱਲੇ ਦੀ ਨਿਕਲਦੀ ਆ। ਜਿੰਨੀਆਂ ਵੀ ਹੋਰ ਵੈਰਾਈਟੀਆਂ ਜਿਵੇਂ ਕਿ DBW 187, ਉਹ ਤੋਂ ਇੰਨੇ ਪਰਸੈਂਟ ਵੱਧ ਝਾੜ। ਹੁਣ ਝਾੜ ਤਾਂ ਭਾਵੇਂ ਦੀ ਕਿੰਨਾ ਮਰਜ਼ੀ ਹੋਵੇ, ਕਿਰਪਾ ਕਰਕੇ ਇਹ ਵੀ ਦੱਸਣਾ ਸੀਗਾ ਕਿ ਇਹਨੂੰ ਬਿਮਾਰੀ ਵੀ ਸਾਰਿਆਂ ਨਾਲੋਂ ਪਹਿਲਾਂ ਆਉਂਦੀ ਆ। ਨਵੀਂ ਕਿਸਮ ਉੱਪਰ ਪੀਲੀ ਕੁੰਗੀ ਦਾ ਹਮਲਾ ਹੋਣਾ ਬਹੁਤ ਜ਼ਿਆਦਾ ਵੱਡੀ ਗੱਲ ਆ। ਆਪਾਂ ਨਵੀਆਂ ਕਿਸਮਾਂ ਲਾਉਂਦੇ ਕਿਉਂ ਆ? ਕਿ ਉਹਨਾਂ ਉੱਪਰ ਨਾ ਆਪਣਾ ਖਰਚਾ ਘੱਟ ਜਾਂਦਾ ਆ, ਜਿਹੜੀਆਂ ਬਿਮਾਰੀਆਂ ਹੁੰਦੀਆਂ ਹਮਲਾ ਨਹੀਂ ਹੁੰਦਾ। ਪਰੰਤੂ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਜਿੰਨੀ ਤੇਜ਼ੀ ਨਾਲ ਹਮਲਾ PBW 826 ਕਿਸਮ ਉੱਪਰ ਹੋ ਰਿਹਾ, ਹਾਲੇ ਤੱਕ ਹੋਰ ਕਿਸਮ ਕਿਸੇ ਵੀ ਕਿਸਮ ਉੱਪਰ ਹੋਇਆ ਨਹੀਂਗਾ। HD 2851 ਵੀ ਹਜੇ ਤੱਕ ਸੇਫ ਆ, ਉਹਦੇ ਉੱਪਰ ਵੀ ਪੀਲੀ ਕੁੰਗੀ ਦਾ ਹਮਲਾ ਨਹੀਂ ਆਇਆ। 826 ਮੈਂ ਕਿਹਾ ਪੁੱਛੋ ਹੀ ਨਾ। ਤਾਂ ਦੋਸਤੋ, ਜੇਕਰ ਤੁਹਾਡੇ ਵੀ PBW 826 ਕਿਸਮ ਉੱਪਰ ਪੀਲੀ ਕੁੰਗੀ ਦਾ ਹਮਲਾ ਹੋ ਚੁੱਕਿਆ ਤਾਂ ਤੁਰੰਤ ਫੰਗੀਸਾਈਡ ਕਰੋ। ਫੰਗੀਸਾਈਡ ਕਿਹੜਾ ਕਰਨਾ? ਪ੍ਰੋਪੀਕੋਨਾਜ਼ੋਲ ਕਰ ਸਕਦੇ ਹੋ 200 ml ਕਿੱਲੇ ਦਾ, ਟੈਬੂਕੋਨਾਜ਼ੋਲ ਕਰ ਸਕਦੇ ਹੋ 200 ml ਕਿੱਲੇ ਦਾ। ਜੇਕਰ ਹਮਲਾ ਜ਼ਿਆਦਾ ਹੀ ਆ, ਫਿਰ ਤੁਸੀਂ ਜਿਹੜੇ ਦੋ ਸਾਲਟ ਆਉਂਦੇ ਆ, ਜਿਵੇਂ ਅਜੋਕਸੀਸਟ੍ਰੋਬਿਨ ਪਲੱਸ ਡਾਈਫੈਨੋਕੋਨਾਜ਼ੋਲ ਆਉਂਦਾ ਹੈਗਾ, 200 ml ਇਹ ਵੀ ਵਰਤ ਸਕਦੇ ਹੋ। ਟੈਬੂਕੋਨਾਜ਼ੋਲ ਪਲੱਸ ਟ੍ਰਾਈਫਲੋਕਸੀਸਟ੍ਰੋਬਿਨ ਆਉਂਦਾ, 120 ਗ੍ਰਾਮ ਕਿੱਲੇ ਦਾ, ਇਹ ਵੀ ਵਰਤ ਸਕਦੇ ਹੋ। ਤਾਂ ਕੁੱਲ ਮਿਲਾ ਕੇ ਦੋਸਤੋ, ਦੇਰੀ ਨਾ ਕਰੋ, ਤੁਰੰਤ ਹੱਲ ਕਰੋ, ਤੁਰੰਤ ਸਪਰੇਅ ਕਰੋ, ਕਿਉਂਕਿ ਦੋਸਤੋ ਜਿਹੜੀ ਪੀਲੀ ਕੁੰਗੀ ਨਾ, ਪੱਲੇ ਕੱਖ ਨਹੀਂ ਛੱਡਦੀ। ਹਾਂ, ਮੈਂ ਤਾਂ ਕਹਿੰਦਾ ਕਿ ਇਹ ਵੈਰਾਈਟੀ ਜਿਹੜੀ PBW 826 ਆ, ਸਾਰੀਆਂ ਵੈਰਾਈਟੀ ਨੂੰ ਫੇਲ ਕਰੇ, ਸਾਡੇ 70 80 ਮਣ ਕਿੱਲੇ ਦੀ ਹੋਵੇ। ਪਰੰਤੂ ਯਾਦ ਰੱਖੋ, ਪੀਲੀ ਕੁੰਗੀ ਦਾ ਹਮਲਾ ਬਹੁਤ ਹੀ ਜ਼ਿਆਦਾ ਇਸ ਵੈਰਾਈਟੀ ਵਿੱਚ ਹੀ ਹੋਇਆ। ਬਾਕੀ ਸਾਰੀਆਂ ਵੈਰਾਈਟੀਆਂ ਸੇਫ ਆ, ਵਧੀਆ ਖੜੀਆਂ, ਪਤਾ ਨਹੀਂ ਕਿਵੇਂ ਇਸ ਵੈਰਾਈਟੀ ਉੱਪਰ ਹੀ ਹੋ ਗਿਆ ਹਮਲਾ। ਤੇ ਕਿਸਾਨ ਵੀ ਘਰੇ ਬੈਠੇ ਆ ਯਾਰ। ਆਪਾਂ ਨਾ ਕੀ ਕਰਦੇ ਆ, HT 2967 ਲਾਈ ਯਾਰ, ਉਹ ਤੇ ਵੇਖ ਪੀਲੀ ਕੁੰਗੀ ਦਾ ਹਮਲਾ ਤਾਂ ਨਹੀਂ ਹੋ ਗਿਆ। ਆਪਾਂ ਕਹਿ ਦਿੰਦੇ ਯਾਰ 826 ਦਾ ਕਾਹਨੂੰ ਹਮਲਾ ਹੋਣਾ, ਤਾਂ ਨਵੀਂ ਵੈਰਾਈਟੀ ਆ। ਤਾਂ ਦੋਸਤੋ, ਕਿਰਪਾ ਕਰਕੇ ਗੇੜਾ ਜ਼ਰੂਰ ਮਾਰੋ ਆਪਣੇ ਖੇਤਾਂ ਦੇ ਵਿੱਚ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਖੇਤਾਂ ਦੇ ਵਿੱਚ ਇਸ ਵੈਰਾਈਟੀ ਦੇ ਕੀ ਹਾਲਾਤ ਹਨ। ਤਾਂ ਦੋਸਤੋ, ਇਸ ਵੈਰਾਈਟੀ ਦਾ ਰੌਲਾ ਬਹੁਤ ਪਿਆ ਸੀਗਾ, ਆਪਾਂ ਸਿਰ ਪੜਵਾ ਪੜਵਾ ਕੇ ਇਹ ਬੀਜ ਲੈਤਾ। ਮੈਂ ਤਾਂ ਚਾਹੁੰਨਾਗਾ ਕਿ 70 ਮਣ ਕਿੱਲੇ ਦੀ ਹੋਵੇ, ਪਰੰਤੂ ਜਿੰਨਾ ਕਿਸਾਨ ਵੀਰਾਂ ਨੇ ਧਿਆਨ ਨਾ ਦਿੱਤਾ ਤੇ ਪੀਲੀ ਕੁੰਗੀ ਦਾ ਹਮਲਾ ਹੋ ਗਿਆ, ਤਾਂ ਉਹਨਾਂ ਦੇ 30 ਮਣ ਕਿੱਲੇ ਦੇ ਵੀ ਨਹੀਂ ਹੋਣੀ। ਇਸ ਲਈ ਦੋਸਤੋ, ਖੇਤ ਗੇੜਾ ਮਾਰੋ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।